ਚੰਡੀਗੜ੍ਹ ਮੋਰਚੇ ਤੋਂ ਪਿੰਡ ਦਿਉਣ ਭਾਈ ਜਸਪਾਲ ਸਿੰਘ ਜੀ ਗੋਗੀ ਉਹਨਾਂ ਦੇ ਘਰ ਪਹੁੰਚੇ ਹਾਂ ਤੇ ਸਾਡੇ ਨਾਲ ਨੇ ਭਾਈ ਵਰਿੰਦਰ ਸਿੰਘ ਜੀ ਵਕੀਲ ਸਾਹਿਬ, ਜਿਹੜੇ ਬਠਿੰਡਾ ਕੋਰਟ ਦੇ ਵਿੱਚ ਡਿਊਟੀ ਕਰਦੇ ਨੇ, ਤੇ ਭਾਈ ਜਸਪਾਲ ਸਿੰਘ ਜੀ ਹੋਣੀ ਵੀ ਉੱਥੇ ਜੁਡੀਸ਼ੀਅਲ ਜੱਜ ਸਾਹਿਬ ਦੇ ਲੱਗੇ ਹੋਏ ਨੇ, ਇਹ ਵੀ ਡਿਊਟੀ ਕਰਦੇ ਨੇ, ਸਰਕਾਰੀ ਜੌਬ ਤੇ ਨੇ। ਤੇ ਜਥੇਦਾਰ ਗੁਰਦੀਪ ਸਿੰਘ ਜੀ ਬਠਿੰਡਾ ਵੱਲੋਂ ਫੋਨ ਗਿਆ ਸੀ ਵੀ ਬਾਬਾ ਜੀ ਤੁਹਾਨੂੰ ਘੋੜਾ ਅਰਦਾਸੇ ਕਰਾਉਣਾ, ਤੇ ਫਿਰ ਅੱਜ ਇੱਥੇ ਪਿੰਡ ਦਿਉਣ ਪਹੁੰਚੇ ਹਾਂ। ਵਕੀਲ ਸਾਹਿਬ ਵੱਲੋਂ, ਵਰਿੰਦਰ ਸਿੰਘ ਜੀ ਵੱਲੋਂ ਇਹ ਘੋੜਾ ਦਲ ਪੰਥ ਅਰਬਾਂ ਖਰਬਾਂ ਨੂੰ ਭੇਟਾ ਕੀਤਾ ਗਿਆ। ਕਾਲਾ ਚੰਬਾ ਘੋੜਾ, ਬਹੁਤ ਸੋਹਣੀ ਨਸਲ ਦਾ, ਤੇ ਇਹਦਾ ਨਾਮ ਅਲਬਖਸ਼। ਗੁਰੂ ਮਹਾਰਾਜ ਕਿਰਪਾ ਕਰਨ, ਇਹਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ ਦੋਵਾਂ ਪਰਿਵਾਰਾਂ ਦੇ ਉੱਤੇ। ਇਹਨਾਂ ਨੇ ਦਲ ਪੰਥ ਦੀ ਜਿਹੜੀ ਸੇਵਾ ਬਹੁਤ ਵੱਡੀ ਕੀਤੀ ਹੈ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਕਿਹਾ ਸੀ ਵੀ ਜੇ ਸਾਡੀਆਂ ਖੁਸ਼ੀਆਂ ਲੈਣੀਆਂ ਨੇ ਤਾਂ ਵਧੀਆ ਤੋਂ ਵਧੀਆ ਸ਼ਸਤਰ ਭੇਟਾ ਪੰਥ ਨੂੰ, ਵਧੀਆ ਤੋਂ ਵਧੀਆ ਘੋੜਾ ਤੇ ਜਵਾਨੀ ਆਪਣੇ ਆਪ ਨੂੰ ਪੰਥ ਦੇ ਵਿੱਚ ਸ਼ਾਮਲ ਕਰੋ। ਇਹਨਾਂ ਨੇ ਗੁਰੂ ਦੀ ਬਹੁਤ ਵੱਡੀ ਕਿਰਪਾ ਲਈ ਆ, ਦਲ ਪੰਥ ਨੂੰ ਘੋੜਾ ਜਿਹੜਾ ਅਰਦਾਸੇ ਕਰਾਇਆ। ਗੁਰੂ ਮਹਾਰਾਜ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ ਕਰੇ।